अमृतसर पुलिस मिली वी सफलता वक वक् अंजाम देने वाले युवक नु की काबू चीफ एडिटर कमलजीत सिंह की विशेष रिपोर्ट ਅ ਅੱਜ ਦੀ ਇਹ ਪ੍ਰੈਸ ਕਾਨਫਰੰਸ ਅਮਰਸਰ ਦਿਹਾਤੀ ਪੁਲਿਸ ਵੱਲੋਂ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਅ ਜੋ ਰਿਕਵਰੀ ਹੋਈ ਹੈ ਉਸ ਦੇ ਰਿਗਾਰਡਿੰਗ ਤੇ ਜੋ ਇਹਨਾਂ ਦੇ ਵਿੱਚ ਦੋਸ਼ੀਆਂ ਦੀ ਗ੍ਰਿਫਤਾਰੀ ਹੋਈ ਹੈ ਉਹਦੇ ਰਿਗਾਰਡਿੰਗ ਰੱਖੀ ਗਈ ਹੈ ਅ ਪਹਿਲਾ ਇੱਕ ਸੈਪਰੇਟ ਮੁਕੱਦਮੇ ਦੇ ਵਿੱਚ ਕੱਲ ਜਿਹੜਾ ਇੱਕ ਬ੍ਰੀਫ ਇਨਕਾਊਂਟਰ ਤੋਂ ਬਾਅਦ ਪੰਜ ਮੁਲਜ਼ਮਾਂ ਦੀ ਜਿਹੜੀ ਗ੍ਰਿਫਤਾਰੀ ਹੋਈ ਹੈ ਉਸ ਸੰਬੰਧੀ ਹੈ ਇਹਦੇ ਵਿੱਚ ਜੋ ਰੂਟੀਨ ਦੇ ਵਿੱਚ ਨਾਕਾਬੰਦੀ ਕੀਤੀ ਜਾਂਦੀ ਹੈ ਪੁਲਿਸ ਵੱਲੋਂ ਉਸ ਦੌਰਾਨ ਜੋ ਹੈ ਇੱਕ ਵਰਨਾ ਗੱਡੀ ਹਰਿਆਣਾ ਨੰਬਰ ਦੀ ਉਹਨੂੰ ਇੰਟਰਸੈਪਟ ਕੀਤਾ ਗਿਆ ਸੀ ਬਿਕਾਜ਼ ਉਹਨੂੰ ਜਦੋਂ ਇਸ਼ਾਰਾ ਕੀਤਾ ਗਿਆ ਰੁਕਣ ਵਾਸਤੇ ਉਹ ਡਰਾਈਵਰ ਨੇ ਗੱਡੀ ਭਜਾਈ ਫਿਰ ਉਸ ਤੋਂ ਬਾਅਦ ਜਦੋਂ ਇਹਨੂੰ ਇੰਟਰਸੈਪਟ ਕਰਕੇ ਰੋਕਿਆ ਗਿਆ ਤਾਂ ਉਸ ਵਿੱਚੋਂ ਇੱਕ ਨੌਜਵਾਨ ਨੇ ਪੁਲਿਸ ਤੇ ਪੁਲਿਸ ਪਾਰਟੀ ਤੇ ਗੋਲੀ ਚਲਾਈ ਬਾਅਦ ਜੋ ਉਸ ਨੂੰ ਤਸਦੀਕ ਕੀਤਾ ਗਿਆ ਉਹ ਖੁਸ਼ਕ੍ਰਿਤ ਨਾਮ ਦਾ ਇੱਕ ਗੈਂਗਸਟਰ ਨਿਕਲਿਆ ਇਹ 5 ਬੰਦਿਆਂ ਦੀ ਵਿਅਕਤੀਆਂ ਦੀ ਗ੍ਰਿਫਤਾਰੀ ਹੋਈ ਹੈ ਇਹ 5 ਵਿਅਕਤੀ ਜਿਹਨੇ ਜਿਹੜੇ ਹੈਗੇ ਨੇ ਇਹ ਇਹ ਖੁਸ਼ਪ੍ਰੀਤ ਸਿੰਘ ਜੋ ਕਿ ਬਰਵਾਲੇ ਦਾ ਰਹਿਣ ਵਾਲਾ ਇਹ ਪੰਜੋ ਜਿਹੜੇ ਨੇ ਪਹਿਲਾਂ ਤਰਨਤਾਰਨ ਦੇ ਰਹਿਸ਼ੀ ਨੇ ਖੁਸ਼ਪ੍ਰੀਤ ਸਿੰਘ ਰੈਜ਼ੀਡੈਂਟ ਜਿਹੜਾ ਹੈਗਾ ਇਹ ਬਰਵਾਲੇ ਦਾ ਹੈ ਚੰਦਨ ਸਿੰਘ ਇਹ ਤੁਸਲੇਵਾਲ ਦਾ ਰਹਿਣ ਵਾਲਾ ਹੈ ਜ਼ਿਲ੍ਹਾ ਤਰਨਤਾਰਨ ਦਾ ਹਰਪ੍ਰੀਤ ਸਿੰਘ ਇਹ ਤੰਗਾਲੇ ਦਾ ਜਸ਼ਨਪ੍ਰੀਤ ਸਿੰਘ ਇਹ ਸੀਤੋਵਾਲੀ ਝੁਗਿਆ ਤਰਨ ਜ਼ਿਲ੍ਹਾ ਤਰਨਤਾਰਨ ਦਾ ਰਹਿਸ਼ੀ ਹੈ ਗੁਰਮਨप्रीत ਸਿੰਘ ਇਹ ਪੱਟੀ ਦਾ ਰਹਿਸ਼ੀ ਹੈ ਇਹ ਪੰਜੋ ਵਿਅਕਤੀ ਵਰਨਾ ਗੱਡੀ ਵਿੱਚ ਸਵਾਰ ਸਨ ਜਦੋਂ ਇਹਨਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ ਹੈ ਖੁਸ਼ਪ੍ਰੀਤ ਸਿੰਘ ਨੇ तकरीबन ਤਿੰਨ ਰਾਉਂਡ ਜਿਹੜੇ ਇਹਨਾਂ ਪੁਲਿਸ ਪਾਰਟੀ ਵੱਲ ਜਿਹੜੇ ਫਾਇਰ ਕੀਤੇ ਉਸ ਤੋਂ ਬਾਅਦ ਪੁਲਿਸ ਪਾਰਟੀ ਵੱਲ ਇਹਨੂੰ ਵਾਰਨਿੰਗ ਦਿੱਤੀ ਗਈ ਆਫਟਰ ਥੈਟ ਜਦੋਂ 셀ਫ ਡਿਫੈਂਸ ਚ ਗੋਲੀ ਚੱਲੀ ਹੈ ਇਸ ਦੀ ਲੱਤ ਤੇ ਲੱਗੀ ਹੈ ਤੇ ਉਸ ਤੋਂ ਬਾਅਦ ਇਹਨੂੰ ਇਹਨਾਂ ਨੂੰ ਪੰਜੋ ਨੂੰ ਰਾਉਂਡ ਅਪ ਕੀਤਾ ਗਿਆ ਜਿਹੜਾ ਇੰਜਰਡ ਸੀ ਖੁਸ਼ਪ੍ਰੀਤ ਸਿੰਘ ਇਸ ਨੂੰ ਹਸਪਟਲਾਈਜ਼ ਕੀਤਾ ਗਿਆ ਹੈ ਅ ਮੋਡਲੀ ਇੰਟਰੋਗੇਸ਼ਨ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਇਹ ਕੁਸ਼ਪ੍ਰੀਤ ਸਿੰਘ ਹੈ ਇਹ 13 10 2024 ਨੂੰ ਕੜਿਆਲਾ ਪਿੰਡ ਜ਼ਿਲ੍ਹਾ ਤਰਨਤਾਰਨ ਵਿੱਚ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀ ਉਸ ਦੇ ਵਿੱਚ ਇਹ ਐਕਟਿਵਲੀ ਇਨਵੋਲਡ ਸੀਗਾ ਸੋ ਇਹਨਾਂ ਪੰਜੋਂ ਦੀ ਗ੍ਰਿਫਤਾਰੀ ਦੇ ਨਾਲ ਜੋ ਹੈ ਇੱਕ ਜੋ ਐਂਗੈਂਗਸਟਰਸ ਦੀ ਇਸ ਇਲਾਕੇ 'ਚ ਮੂਵਮੈਂਟ ਹੋ ਰਹੀ ਸੀ ਇਸ ਦੇ ਬਾਰੇ ਅਮਸ਼ੋ ਦਿਹਾਤੀ ਪੁਲਿਸ ਨੂੰ ਕਾਫੀ ਦਿਨਾਂ ਤੋਂ ਇਨਪੁਟਸ ਆ ਰਹੇ ਸਨ ਅਤੇ ਇਹਨਾਂ ਦੀ ਗ੍ਰਿਫਤਾਰੀ ਦੇ ਨਾਲ ਕਾਫੀ ਵੱਡੀ ਸਫਲਤਾ ਮਿਲੀ ਹੈ ਇਹਨਾਂ ਤੋਂ ਇੱਕ ਦੇਸੀ ਪਿਸਟਲ ਜੋ ਹੈ 32 ਗੋਰ ਦਾ ਰਿਕਵਰ ਹੋਇਆ ਇਸ ਦੇ ਨਾਲ ਹੀ 7 ਜ਼ਿੰਦਾ ਰੋਂਦ ਤੇ ਤਿੰਨ ਖੋਲ ਜਿਹੜੇ ਨੇ ਮੌਕੇ ਤੇ ਜੋ ਚਲਾਏ ਗਏ ਨੇ ਇਹਨਾਂ ਵੱਲੋਂ ਉਹ ਤੇ ਪੰਜ ਮੋਬਾਈਲ ਫੋਨ ਜਿਹੜੇ ਨੇ ਉਹਨਾਂ ਦੀ ਰਿਕਵਰੀ ਹੋਈ ਹੈ ਜੋ ਮੁੱਢਲੀ ਇਨ ਇੰਟਰੋਗੇਸ਼ਨ ਤੇ ਇਨਵੈਸਟੀਗੇਸ਼ਨ ਦੇ ਵਿੱਚ ਆਹ ਸਾਹਮਣੇ ਆਏ ਨੇ ਇਹ ਕਿਸੇ ਵਾਰਦਾਤ ਨੂੰ ਜਿਹੜਾ ਇੰਜਾਮ ਦੇਣ ਦੀ ਫਰਕਸਨ ਤੇ ਇਸ ਏਰੀਆ ਦੇ ਵਿੱਚ ਇਹਨਾਂ ਦੀ ਮੂਵਮੈਂਟ ਜਿਹੜੀ ਸੀਗੀ ਉਹ ਦੱਸੀ ਗਈ ਸੀ ਜੋ 3-4 ਦਿਨ ਤੋਂ ਜਿਹੜੀ ਜਿਹੜੀ ਹੈ ਅਮਸਰ ਦਿਹਾਤੀ ਵੱਲੋਂ ਰੂਟੀਨ ਦੇ ਵਿੱਚ ਵੀ ਤੇ ਸਪੈਸ਼ਲੀ ਤੌਰ ਤੇ ਵੀ ਨਾਕਾਬੰਦੀ ਕੀਤੀ ਜਾ ਰਹੀ ਸੀ ਜਿਸ ਤਰ੍ਹਾਂ ਨਾ ਕੋ ਰਿਵਾਲਵਰ ਫੜੇਗੇ ਵਿਦੇਸ਼ੀ ਹੈ ਗੋਨ ਰਹੀ ਹੈ ਤੇ ਦਿੱਤੇ ਨਾਲ ਨਸ਼ੇ ਦੀ ਬਿਲਕੁਲ ਜੀ ਜਿਸ ਤਰ੍ਹਾਂ ਦੀ ਇਹਨਾਂ ਦੀ ਮੂਵਮੈਂਟ ਜਿਹੜੀ ਬਾਰਡਰ ਡਿਸਟ੍ਰਿਕਟ ਦੇ ਵਿੱਚ ਤੇ ਬਾਰਡਰ ਏਰੀਆ ਦੇ ਵਿੱਚ ਸੀ ਇਹ ਸਾਰੀ ਇਨਟੈਰੋਗੇਸ਼ਨ ਚੱਲਦੀ ਹੈ ਕਿ ਨਸ਼ੇ ਦੀ ਕੋਈ ਤਸਕਰੀ ਅਤੇ ਕੋਈ ਵੈਪਨਸ ਦੀ ਜਿਹੜੀ ਸਮਗਲਿੰਗ ਹੈ ਉਸ ਮੰਦੀ ਕੋ ਕਨਸਾਈਨਮੈਂਟ ਨੂੰ ਰਿਟਰੀਵ ਕਰਨ ਵਾਸਤੇ ਇਹਨਾਂ ਦੀ ਇੱਥੇ ਮੂਵਮੈਂਟ ਸੀ ਇਹ ਸਾਰੀ ਗੱਲਾਂ ਜਿਹੜੀਆਂ ਚੈੱਕ ਕੀਤੀਆਂ ਜਾ ਰਹੀਆਂ ਨੇ ਆਈ ਡਾਊਟ ਸਰ ਬੜਾ ਲੱਗੇ ਇਹਨਾਂ ਨੇ ਜਿਹੜੀ ਮੂਵਮੈਂਟ ਕੀਤੀ ਸੀ ਇਹ ਵੀ ਡਾਈਟ ਆਊਟ ਉਹ ਸਾਰੀ ਜਿਹੜੀ ਚੀਜ਼ਾਂ ਨੇ ਅਸੀਂ ਉਹ ਸਾਰੀਆਂ